ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਮਹਾਨ ਸ਼ਹੀਦੀ ਦਿਹਾੜਾ ਹੈ। ਮਹਾਨ ਜਰਨੈਲ ਯੋਧਾ, ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੀ ਮਹਾਨ ਸ਼ਹੀਦੀ ਹੈ, ਜੋ ਕਿ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਵਿੱਚ ਹੋਈ। ਆਓ ਇਤਿਹਾਸ ਪੱਖੋਂ ਜਾਣਨਾ ਕਰੀਏ ਕਿ ਮਹਾਨ ਯੋਧਾ ਜਰਨੈਲ ਨੇ ਕਿਸ ਢੰਗ ਦੇ ਨਾਲ ਗੁਰੂ ਸਾਹਿਬਾਂ ਦੀ ਅਸੀਸ ਨੂੰ ਪਾ ਕੇ ਇੱਕ ਮਹਾਨ ਸੇਵਾ ਕਰਦਿਆਂ ਹੋਇਆਂ ਖਾਲਸਾ ਰਾਜ ਕਾਇਮ ਕੀਤਾ, ਸਿੱਖ ਰਾਜ ਕਾਇਮ ਕੀਤਾ ਤੇ ਗੁਰੂ ਦੇ ਹੁਕਮ ਅਨੁਸਾਰ ਗੁਰੂ ਪਿਆਰੇ ਆਪਣਾ ਜੀਵਨ ਯਾਪਨ ਕਰਦਿਆਂ ਹੋਇਆਂ ਸ਼ਹੀਦੀਆਂ ਪਾ ਗਏ। ਇਹਨਾਂ ਦਾ ਜਨਮ ਜਿਹੜਾ ਹੈ ਉਹ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਰਜੌਰੀ ਦਾ ਹੈ। ਪਿਤਾ ਦਾ ਨਾਮ ਰਾਮਦੇਵ ਜੀ ਸੀ ਤੇ ਮਾਤਾ ਦਾ ਨਾਮ ਸੁਲੱਖਣੀ ਦੇਵੀ ਤੇ ਇਹਨਾਂ ਦੇ ਧਰਮ ਪਤਨੀ ਬੀਬੀ ਸੁਸ਼ੀਲ ਕੌਰ ਤੇ ਛੋਟਾ ਬੱਚਾ ਅਜੈ ਸਿੰਘ। ਗੁਰੂ ਪਿਆਰਿਓ, ਜਦੋਂ ਸ਼ਿਕਾਰ ਖੇਡਦੇ ਸੀ, ਗਿਆਰਾਂ ਸਾਲ ਦੀ ਉਮਰ ਸੀ, ਸ਼ਿਕਾਰ ਖੇਡਦਿਆਂ ਹਿਰਨੀ ਦੇ ਤੀਰ ਵੱਜਿਆ, ਉਹ ਮਰ ਜਾਂਦੀ ਹੈ, ਚੀਰ ਫਾੜ ਕਰਦਾ ਹੈ। ਉਮਰ ਗਿਆਰਾਂ ਸਾਲ ਦੀ ਸੀ। ਉਹਦੇ ਪੇਟ ਵਿੱਚ ਦੋ ਬੱਚੇ ਸੀ, ਉਹ ਤੜਫ ਤੜਫ ਕੇ ਸਾਹਮਣੇ ਮਰ ਗਏ। ਇੰਨਾ ਬੈਰਾਗ ਪੈਦਾ ਹੋਇਆ ਮਨ ਵਿੱਚ, ਆਪਣਾ ਤੀਰ ਕਮਾਨ ਸਭ ਕੁਝ ਛੱਡ ਦਿੱਤਾ ਤੇ ਬਹੁਤ ਹੀ ਨਟਖਟ ਸੀ, ਬਹੁਤ ਹੀ ਬੋਲਣ ਵਾਲੇ ਸੀ। ਉਸ ਦਿਨ ਤੋਂ ਇੰਨਾ ਬੈਰਾਗ ਵਿੱਚ ਪੈਦਾ ਹੋ ਗਿਆ ਗਿਆਰਾਂ ਸਾਲ ਵਿੱਚ ਹੀ ਕਿ ਸਭ ਕੁਝ ਛੱਡ ਦਿੱਤਾ, ਬੋਲਣਾ ਬੰਦ ਕਰ ਦਿੱਤਾ, ਬਿਲਕੁਲ ਬੈਰਾਗ ਵਿੱਚ ਆ ਗਏ। ਮਾਤਾ ਜੀ ਬੜੇ ਪਰੇਸ਼ਾਨ ਹੋਏ, ਸੁਲੱਖਣੀ ਦੇਵੀ, ਬੱਚੇ ਨੂੰ ਕੀ ਹੋ ਗਿਆ, ਬੜਾ ਚੰਗਾ ਖੇਲਦਾ ਸੀ ਤੇ ਕੀ ਹੋ ਗਿਆ। ਕਈ ਜਗ੍ਹਾ ਦਿਖਾਇਆ ਪਰ ਗੁਰੂ ਪਿਆਰੇ ਨਹੀਂ ਕੁਛ ਸਮਝ ਆਈ ਗੱਲ। ਕੁਝ ਦਿਨਾਂ ਬਾਅਦ ਇਹਨਾਂ ਦੇ ਪਿੰਡ ਵਿੱਚ ਵੈਰਾਗੀ ਜਾਨਕੀ ਦਾਸ ਭਾਵ ਟੋਲਾ ਆ ਗਿਆ ਸਾਧੂਆਂ ਦਾ, ਉਹਦੇ ਨਾਲ ਮਿਲ ਗਏ, ਗੁਰੂ ਅਪਣਾ ਲਿਆ। ਤੇ ਕੁਝ ਸਮੇਂ ਬਾਅਦ ਜਾਨਕੀ ਦਾਸ ਦੀ ਚਰਚਾ ਹੁੰਦੀ ਹੈ, ਇੱਕ ਸਮਰੱਥ ਹੋਇਆ ਰਾਮਦਾਸ ਵਿਸਾਖੀ ਦੇ ਸਮੇਂ, ਤੇ ਉਹ ਜਿਹੜਾ ਸੀ ਸਮਰੱਥ ਰਾਮਦਾਸ, ਉਹ ਚਰਚਾ ਵਿੱਚ ਇਹਦੇ ਗੁਰੂ ਨੂੰ ਜੋ ਜਾਨਕੀ ਪ੍ਰਸਾਦ ਨੂੰ ਹਰਾ ਦਿੰਦਾ ਹੈ ਤੇ ਇਹ ਵੀ ਉਸ ਤੋਂ ਬਾਅਦ ਆਪਣਾ ਗੁਰੂ ਸਮਰੱਥ ਰਾਮਦਾਸ ਨੂੰ ਮੰਨ ਲੈਂਦਾ ਹੈ, ਉਹਦੀ ਸੰਗਤ ਕਰਦਾ ਹੈ। ਉਹ ਦਾਸੀ ਸੀ ਤੇ ਜਿਹੜਾ ਜਾਨਕੀ ਪ੍ਰਸਾਦ ਵੈਰਾਗੀ ਸੀ।
ਕੁਝ ਸਮੇਂ ਬਾਅਦ ਇਹਦਾ ਮਿਲਾਪ ਹੁੰਦਾ ਹੈ ਔਘੜਨਾਥ ਨਾਲ। ਬਜ਼ੁਰਗ ਸੀ, ਰਿੱਧੀਆਂ ਸਿੱਧੀਆਂ ਦਾ ਮਾਲਕ ਸੀ, ਉਹਦਾ ਚੇਲਾ ਬਣਿਆ, ਉਹਦੇ ਕੋਲ ਰਿੱਧੀਆਂ ਸਿੱਧੀਆਂ ਸਿੱਖੀਆਂ ਅਤੇ ਬਹੁਤ ਬਲਵਾਨ ਹੋ ਗਿਆ। ਦੱਖਣ ਪਹੁੰਚ ਜਾਂਦਾ ਹੈ, ਡੇਰਾ ਆਪਣਾ ਬਣਾ ਲੈਂਦਾ, ਰਿੱਧੀਆਂ ਸਿੱਧੀਆਂ ਆ ਗਈਆਂ, ਹੰਕਾਰ ਵੱਧ ਗਿਆ, ਬਹੁਤ ਚੇਲੇ ਚਪਟੇ ਹੋ ਗਏ। ਉੱਥੇ ਡੇਰਾ ਬਣਾ ਲਿਆ, ਪਲੰਘ ਰੱਖਿਆ ਸੀ। ਪਲੰਘ 'ਤੇ ਜਿਹੜਾ ਵੀ ਕੋਈ ਆਉਂਦਾ ਸੀ ਉਸ ਨੂੰ ਤੰਗ ਕਰਦਾ ਸੀ, ਬਿਠਾ ਕੇ ਤਰੀਕੇ ਨਾਲ ਉਹਨੂੰ ਬਿਠਾ ਦੇਣਾ, ਫਿਰ ਆਪਣੇ ਰਿੱਧੀਆਂ ਸਿੱਧੀਆਂ ਨਾਲ ਪਲੰਘ ਪੁੱਠਾ ਕਰ ਦੇਣਾ, ਉੱਚਾ ਕਰ ਦੇਣਾ, ਉਹ ਡਿੱਗ ਪੈਣਾ। ਬੈਠਣ ਵਾਲਾ ਇਨਸਾਨ ਬੜਾ ਹੱਸਦਾ ਸੀ। ਪਰ ਜਦੋਂ ਸਤਾਰਾਂ ਸੌ ਅੱਠ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਹੋਈ, ਉੱਥੇ ਪਹੁੰਚੇ ਡੇਰੇ 'ਤੇ, ਸਿੰਘ ਨਾਲ ਸੀ, ਜਾ ਕੇ ਬੈਠ ਗਏ ਗੁਰੂ ਪਿਆਰਿਓ ਪਲੰਘ 'ਤੇ। ਮੈਨੂੰ ਪਤਾ ਲੱਗਿਆ, ਇਹਦੇ ਜਿਹੜੇ ਚੇਲੇ ਸੀ ਦੱਸੇ ਕਿ ਕੋਈ ਮਹਾਂਪੁਰਸ਼ ਆ ਕੇ ਬੈਠ ਗਿਆ। ਪਹਿਲਾਂ ਬਾਹਰੋਂ ਹੀ ਇਹ ਬਹੁਤ ਜ਼ਿਆਦਾ ਤੰਤਰ ਮੰਤਰ ਰਿੱਧੀਆਂ ਸਿੱਧੀਆਂ ਚਲਾਉਂਦਾ ਹੈ, ਪਰ ਬਾਜਾਂ ਵਾਲੀ ਸ਼ਹਿਨਸ਼ਾਹ ਟਸ ਤੋਂ ਮਸ ਨਹੀਂ ਹੋਈ, ਕਿਉਂਕਿ ਨਾਮ ਰੂਪੀ ਧਨ ਸੀ, ਪਰਮਾਤਮਾ ਦਾ ਰੂਪ ਸੀ। ਇਹ ਬੜਾ ਗੁੱਸਾ ਹੁੰਦਾ ਮਨ ਵਿੱਚ, ਅੱਗ ਬਗੂਲਾ ਹੁੰਦਾ ਹੈ। ਫਿਰ ਆ ਕੇ ਸਾਹਮਣੇ ਗੁਰੂ ਸਾਹਿਬ ਦੇਖਦਾ ਹੈ ਕਿ ਸਿੰਘਾਂ ਨੇ ਸਾਰੇ ਬੱਕਰੇ ਝਟਕਾ ਦਿੱਤੇ, ਦੇ ਅੱਗੇ ਵਾਲੇ ਹੋਏ ਨੇ, ਖੂਨ ਡੁੱਲ੍ਹਿਆ ਪਿਆ ਹੈ। ਹੋਰ ਬੜਾ ਗੁੱਸਾ ਹੁੰਦਾ। ਪਰ ਜਦੋਂ ਦੇਖਿਆ ਤੇਜ ਮਹਾਰਾਜ ਜੀ ਦੇ ਚਿਹਰੇ ਦਾ, ਦਸਤਾਰ, ਕਲੰਗੀ ਤੇ ਗੁਰੂ ਪਿਆਰੋ ਸ੍ਰੀ ਸਾਹਿਬ ਬਾਣਾ ਦੇਖਿਆ, ਤੇਜ ਦੇਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਔਰਾ ਦੇਖ ਕੇ ਗੁੱਸਾ ਖਤਮ ਹੋ ਗਿਆ। ਫਿਰ ਹੋਰ ਕਈ ਤਰ੍ਹਾਂ ਦੀਆਂ ਸੋਚਦਾ ਹੈ, ਪਰ ਅੰਤਰਜਾਮੀ ਗੁਰੂ ਜਾਣੀ ਜਾਣ, ਗੁਰੂ ਪਿਆਰਿਓ ਸਭ ਜਾਣਦੇ ਨੇ। ਫਿਰ ਮਹਾਰਾਜ ਦਾ ਕੀ ਬਣ ਗਿਆ? ਬੰਦਾ। ਹੱਥ ਜੋੜ ਕੇ ਚਰਨਾਂ 'ਚ ਪੈ ਗਿਆ, ਮਹਾਰਾਜ ਬਖਸ਼ੀ ਮੈਂ ਤੁਹਾਡਾ ਬੰਦਾ। ਇਹਦਾ ਪਹਿਲਾ ਨਾਮ ਸੀ ਬਚਪਨ ਦਾ ਗੁਰੂ ਪਿਆਰਿਓ, ਜਦੋਂ ਜਨਮ ਦੇ ਪਿੰਡ ਵਿੱਚ ਸੀ, ਲਛਮਣ ਦੇਵ, ਠੀਕ ਹੈ। ਤੇ ਉਸ ਤੋਂ ਬਾਅਦ ਨਾਮ ਬਦਲ ਕੇ ਪੈ ਗਿਆ ਮਾਧੋ ਦਾਸ। ਜਦੋਂ ਬਾਜਾਂ ਵਾਲੇ ਸਾਹਿਬ ਜੀ ਦੇ ਕੋਲ ਦਰਸ਼ਨ ਮਿਲੇ ਹੋਏ, ਉਹਨੇ ਸਾਰੀਆਂ ਚਲਾਕੀਆਂ ਦੀਆਂ ਢਹਿ ਗਈਆਂ, ਨਿਰਮਾਣਤਾ ਆ ਗਈ, ਹੰਕਾਰ ਦੂਰ ਹੋ ਗਿਆ, ਚਰਨੀਂ ਪੈ ਗਿਆ ਗੁਰੂ ਸਾਹਿਬ ਜੀਆਂ ਦੇ। ਫਿਰ ਸਵਾਲ ਕਰਦਾ ਹੈ ਕਿ ਆਪ ਜੀ ਨੇ ਮੇਰਾ ਸਾਰਾ ਡੇਰਾ ਪਿੱਟ ਦਿੱਤਾ। ਕਹਿੰਦਾ ਕਿਉਂ? ਕਹਿੰਦਾ ਮੈਂ ਤਾਂ ਜੀ ਵੈਸ਼ਨੋ ਸਾਧ ਹਾਂ, ਤੁਸੀਂ ਮੇਰੇ ਇੱਥੇ ਬੱਕਰੇ ਵੱਢ ਕੇ ਲਹੂ ਲੁਹਾਨ ਲਹੂ ਚਲਾਤਾ, ਮੇਰਾ ਡੇਰਾ ਪਿੱਟਿਆ ਗਿਆ। ਕਹਿੰਦੇ ਭਾਈ ਤੇਰਾ ਡੇਰਾ ਕਿੱਦਾਂ ਪਿੱਟਿਆ ਗਿਆ? ਕੋਣੇ ਇਸ 'ਤੇ ਬੱਕਰੇ ਵੱਢੇ ਨੇ, ਝਟਕਾਏ ਨੇ ਸਿੰਘਾਂ ਨੇ, ਅਤੇ ਤੇਰਾ ਪਲੰਘ ਦੂਸਰੇ ਪਾਸੇ, ਤੇਰਾ ਆਸਣ ਦੂਸਰੇ ਪਾਸੇ। ਕਹਿੰਦਾ ਨਹੀਂ, ਮੇਰਾ ਡੇਰਾ ਪਿੱਟਿਆ ਗਿਆ। ਕਹਿੰਦੇ ਭਾਈ ਇਸ ਤਰ੍ਹਾਂ ਦੇ ਫਿਰ ਸਾਰਾ ਦੇਸ਼ ਹੀ ਪਿੱਟਿਆ ਹੋਇਆ, ਤੂੰ ਇੱਥੇ ਬੈਠਾ ਹੈ, ਦੇਸ਼ ਵਿੱਚ ਇੰਨੇ ਜਿਹੜੇ ਬੇਕਸੂਰ ਲੋਕ ਨੇ, ਉਹਨਾਂ ਦਾ ਕਤਲ ਹੋ ਰਿਹਾ ਹੈ। ਸਾਰੀ ਗਾਥਾ ਦੱਸੀ ਸਾਹਿਬਜ਼ਾਦਿਆਂ ਵਾਲੀ, ਕਿਵੇਂ ਕਤਲ ਹੋ ਰਹੇ ਨੇ। ਫਿਰ ਤੂੰ ਪਿੱਟਿਆ ਪਿਆ ਹੈ, ਫਿਰ ਤੇਰਾ ਇੱਥੇ ਰਹਿਣ ਦਾ ਫਾਇਦਾ ਕੀ? ਤੂੰ ਤੇ ਕੇਵਲ ਖੁੰਝੇ ਵਿੱਚ ਕਹਿ ਕੇ ਜੇ ਲਹੂ ਲੁਹਾਨ ਹੋ ਗਿਆ, ਮੈਂ ਪਿੱਟਿਆ ਗਿਆ, ਮੇਰਾ ਡੇਰਾ ਖਰਾਬ ਹੋ ਗਿਆ, ਫਿਰ ਤਾਂ ਸਾਰਾ ਹੀ ਦੇਸ਼ ਭਾਈ ਪਿੱਟਿਆ ਹੋਇਆ ਹੈ। ਉਹ ਸ਼ਬਦ ਨਾ ਅੰਦਰੋਂ ਛੋਹ ਗਈ, ਕਿ ਬਹੁਤ ਤਾਕਤਵਰ ਸੀ, ਪਾਵਰ ਸੀ, ਅੰਦਰ ਸਰੀਰ ਤਕੜਾ ਸੀ, ਮਾਲਕ ਦੇ ਦਾ ਮਾਲਕ ਸੀਗਾ। ਤੇ ਗੁਰੂ ਸਾਹਿਬ ਨੇ ਫਿਰ ਗੁਰੂ ਪਿਆਰਿਓ ਤੇ ਤਰਸ ਕੀਤਾ, ਜਿਹਨੇ ਪੈਰੀਂ ਪੈ ਗਿਆ ਮਹਾਰਾਜ ਨੇ ਇਹਨੂੰ ਅੰਮ੍ਰਿਤਪਾਨ ਕਰਾਇਆ, ਸਿੰਘ ਸਜਾਇਆ, ਨਾਂ ਰੱਖਿਆ ਬੰਦਾ ਸਿੰਘ ਬਹਾਦਰ। ਬੰਦਾ ਜਿਹੜਾ ਸ਼ਬਦ ਹੈ ਫਾਰਸੀ ਦਾ ਸ਼ਬਦ ਹੈ, ਦਾ ਹੁੰਦਾ ਗੁਲਾਮ, ਸੇਵਕ, ਜਨ। ਬੰਦਾ ਵੀ ਮੈਂ ਤੇਰਾ ਸੇਵਕ ਹਾਂ, ਬਾਜਾਂ ਵਾਲਿਆ ਮੈਂ ਤੇਰਾ ਸੇਵਕ ਹਾਂ। ਤੇ ਕਈ ਨਾਮ ਗੁਰਬਖਸ਼ ਸਿੰਘ ਵੀ ਕਹਿੰਦੇ ਨੇ ਇਤਿਹਾਸ ਵਿੱਚ। ਉਸ ਸਮੇਂ ਮਹਾਰਾਜਿਆਂ ਦੇ ਕੋਲ ਜਿਹੜਾ ਕਿ ਦੂਸਰੇ ਧਰਮ ਵਾਲਾ ਆ ਕੇ ਅੰਮ੍ਰਿਤ ਛਕਦਾ, ਉਸ ਨੂੰ ਮਹਾਰਾਜ ਕਹਿੰਦੇ ਵੀ ਗੁਰਬਖਸ਼ ਸਿੰਘ, ਭਾਵ ਗੁਰੂ ਦੀ ਬਖਸ਼ਿਸ਼ ਮਿਲ, ਗੁਰੂ ਦੁਆਰਾ ਬਖਸ਼ਿਆ ਹੋਇਆ ਸਿੰਘ ਹੈ। ਤੇ ਫਿਰ ਮਹਾਰਾਜ ਜੀ ਨੇ ਕਿਤੇ ਤਰਸ ਕੀਤਾ, ਕਿਰਪਾ ਕੀਤੀ, ਪੰਜ ਤੀਰ ਬਖਸ਼ੇ, ਥਾਪੜਾ ਦਿੱਤਾ ਪਹਿਲੀ ਗੱਲ ਤੇ ਸੀਸ ਬਾਜਾਂ ਵਾਲੇ ਦੇ। ਹੁਕਮਨਾਮੇ ਬਖਸ਼ੇ ਕਿ ਜਾ ਤੂੰ ਪੰਜਾਬ ਹੀ ਜਾ, ਸਿੰਘਾਂ ਨੂੰ ਕਹਿ, ਸੰਗਤਾਂ ਨੂੰ ਦੱਸ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਤੋਂ ਆਇਆ ਹਾਂ, ਇਹ ਹੁਕਮਨਾਮੇ ਨੇ ਕਿ ਮੇਰਾ ਸਾਥ ਦਿਓ, ਅਸੀਂ ਜ਼ਾਲਮਾਂ ਦਾ ਟਾਕਰਾ ਕਰਨਾ ਹੈ, ਵਜੀਦਾ ਖਾਨ ਨੂੰ ਸੋਧਣਾ ਹੈ। ਪੰਜ ਨਗਾਰੇ ਬਖਸ਼ੇ ਗੁਰੂ ਪਿਆਰੇ ਮਹਾਰਾਜ ਜੀਆਂ ਨੇ ਸਹਿ ਸਿਪਾਹੀ ਤੇ ਹੋਰ ਅਸੀਸਾਂ ਦੇ ਕੇ ਨਵਾਜਿਆ, ਤੀਰ ਬਖਸ਼ੇ ਤੇ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਮਿਹਰ ਕੀਤੀ। ਭਾਵ ਗੁਰੂ ਸਾਹਿਬ ਜੀਆਂ ਤੋਂ ਥਾਪੜਾ ਲੈ ਕੇ ਗੁਰੂ ਮਹਾਰਾਜ ਕਿਰਪਾ ਨਾਲ ਇਹ ਗੁਰੂ ਪਿਆਰਿਓ ਸਹਿ ਸਿਪਾਹੀ ਉੱਥੋਂ ਚਾਲੇ ਪਾਉਂਦਾ ਹੈ, ਬਣ ਗਿਆ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਕਿਉਂਕਿ ਜਦੋਂ ਨਿਰਮਾਣਤਾ ਆ ਜੇ ਤੇ ਗੁਰੂ ਦੀ ਕਿਰਪਾ ਹੋ ਜੇ ਤੇ ਗੁਰੂ ਪਰ ਬਹੁਤ ਮਿਹਰ ਬਣਦੀ, ਬਹੁਤ ਜ਼ਿਆਦਾ। ਮਹਾਰਾਜ ਜੀ ਨੇ ਕਿਰਪਾ ਕੀਤੀ ਸੀ ਜੋ ਕਿ ਥਾਪੜਾ ਨਾਲ ਦਿੱਤਾ, ਪੰਜ ਸਿੰਘ ਬਖਸ਼ੇ, ਨਗਾਰਾ ਬਖਸ਼ੇ, ਹੁਕਮਨਾਮੇ ਬਖਸ਼ੇ ਤੇ ਵੀਹ ਸਿੰਘ ਹੋਰ ਨਾਲ ਦੇ, ਪੰਜ ਤੀਰ ਬਖਸ਼ੇ। ਇਹ ਅਸੀਸਾਂ ਵੀ ਸੀ ਮਹਾਰਾਜ ਜੀਆਂ ਦੇ, ਗੁਰੂ ਗੋਬਿੰਦ ਸਿੰਘ ਨਾਲ ਪ੍ਰਤੱਖ ਸੀ ਕਿ ਤੁਸੀਂ ਜਾ ਕੇ ਜ਼ਾਲਮਾਂ ਨੂੰ ਸੋਧਣਾ, ਇਸ ਆਦੇਸ਼ ਸੀ ਮਹਾਰਾਜ, ਹੁਕਮ ਵੀ ਸੀ। ਤੇ ਗੁਰੂ ਪਿਆਰਿਓ ਭਰਤਪੁਰ ਆ ਕੇ ਨਾ ਇਹਨਾਂ ਨੇ ਜੋ ਮਾਇਆ ਖਤਮ ਹੋ ਗਈ, ਖਰਚਾ ਪਾਣੀ, ਪੰਜ ਸੌ ਰੁਪਈਏ ਲਬਾਣੇ ਸਿੰਘਾਂ ਨੇ ਦਿੱਤੇ ਨੇ, ਪੰਜ ਸੌ ਰੁਪਈਏ ਉਸ ਸਮੇਂ ਕਿੱਡੀ ਵੱਡੀ ਮਾਨ ਸੀਗੀ। ਤੇ ਭੰਗਰ ਪਿੰਡ ਸੀਗਾ, ਭੰਗਰ ਪਿੰਡ ਵਿੱਚ ਜਦੋਂ ਟਿਕੇ ਉੱਥੇ ਨਾ ਹਮਲਾਵਰ ਆ ਗਏ ਲੁਟੇਰੇ।
ਅਤੇ ਉੱਥੇ ਫਿਰ ਬਾਬਾ ਜੀ ਸੀ ਬੰਦਾ ਸਿੰਘ ਬਹਾਦਰ ਸਿੰਘ ਨਾਲ ਸੀਗੇ, ਲੁਟੇਰੇ ਭਜਾਏ, ਭਾਵ ਪਿੰਡ ਨੂੰ ਲੁੱਟਣ ਤੋਂ ਬਚਾ ਲਿਆ। ਇਹ ਪਹਿਲੀ ਘਟਨਾ ਸੀ ਨਾਂਦੇੜ ਸਾਹਿਬ ਤੋਂ ਆਉਣ ਤੋਂ ਬਾਅਦ। ਅਤੇ ਲੋਕਾਂ ਦਾ ਵਿਸ਼ਵਾਸ ਹੋ ਗਿਆ ਭੰਗਰ ਪਿੰਡ ਵਾਲਿਆਂ ਵੀ ਬਹੁਤ ਤਗੜਾ ਸਿੰਘ ਹੈ, ਗੁਰੂ ਦਾ ਥਾਪੜਾ ਦੇ ਕੋਲ ਹੈ। ਅਤੇ ਉੱਥੇ ਫਿਰ ਬੈਠ ਕੇ ਗੱਲਬਾਤ ਹੋਈ, ਸਿੰਘ ਨਾਲ ਹੋਰ ਰਲ ਗਏ, ਉਹਨਾਂ ਨੇ ਮਾਇਆ ਭੇਟ ਕੀਤੀ, ਰਸਤਾ ਬਸਤਾਂ ਸ਼ੁਰੂ ਹੋ ਗਈਆਂ, ਭਾਵ ਨਾਮ ਰੋਸ਼ਨ ਹੋਣਾ ਸ਼ੁਰੂ ਹੋ ਗਿਆ, ਗੱਲ ਫੈਲ ਗਈ ਸਾਰੇ ਇਲਾਕੇ 'ਚ। ਅਤੇ ਇੱਧਰੋਂ ਗੁਰੂ ਪਿਆਰੇ ਫਿਰ ਪੰਜਾਬ ਤੋਂ ਮਾਝਾ, ਮਾਲਵੇ, ਦੁਆਬੇ ਹੁਕਮਨਾਮੇ ਸਾਰੇ ਚਲੇ ਗਏ। ਬਾਜਾਂ ਵਾਲੇ ਮਹਾਰਾਜ ਜੀਆਂ ਨੇ ਬੰਦਾ ਸਿੰਘ ਬਹਾਦਰ ਹੁਕਮਨਾਮੇ ਦੇ ਕੇ ਭੇਜਿਆ, ਦਿਖਾਏ, ਦੇਖੋ ਵੀ ਸਾਥ ਦਿਓ, ਲੋੜ ਹੈ। ਕਿਉਂਕਿ ਪਹਿਲਾਂ ਹੀ ਲੋਕ ਦੇਖੋ ਉਦਾਸ ਹੋ ਗਏ ਸੀ, ਆਪਣੇ ਸਾਰੇ ਤੀਰ, ਘੋੜੇ, ਜੋ ਵੀ ਸ਼ਸਤਰ ਸਭ ਟੰਗ ਦਿੱਤੇ ਸੀ, ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਬਾਜਾਂ ਵਾਲੇ ਦਾ ਕਿਲ੍ਹਾ ਛੱਲਣਾ, ਚਮਕੌਰ ਦੀ ਗੜੀ, ਸਾਰੇ ਇਹਨਾਂ ਸਾਕਿਆਵਾਂ ਨੇ, ਘਟਨਾਵਾਂ ਨੇ ਬਹੁਤ ਉਦਾਸੀ ਛਾਈ ਹੋਈ ਜੋ ਸੰਗਤਾਂ ਸਿੰਘ ਬਚੇ ਹੋਏ ਸੀ ਪਿੰਡਾਂ ਦੇ ਵਿੱਚ। ਜਦੋਂ ਹੁਕਮਨਾਮੇ ਦੇਖੇ, ਗੱਲ ਸੁਣੀ ਅਤੇ ਫਿਰ ਫਿਰ ਦੁਬਾਰਾ ਹੌਸਲਾ ਵਧਿਆ, ਤਲਵਾਰਾਂ ਚੱਕ ਲਈਆਂ, ਜੰਗ ਸਾਫ਼ ਕੀਤੇ, ਤੀਰ ਕਮਾਨ ਚੱਕ ਲਏ, ਹੋਰ ਜੋ ਵੀ ਦੇਣਾ ਸੀ, ਬਹੁਤ ਕਿਰਪਾ ਹੋਈ। ਮਾਂ ਭਾਵ ਇਕੱਠ ਵੱਧਦਾ ਗਿਆ ਅਤੇ ਸਿੰਘ ਜੁੜਦੇ ਗਏ, ਕਿਉਂਕਿ ਸੱਚ ਪੱਲੇ ਸੀ, ਥਾਪੜਾ ਸੀ ਗੁਰੂ ਮਹਾਰਾਜ ਜੀਆਂ ਦਾ, ਅਤੇ ਸਹਿ ਸੁਭਾਅ ਕਿਰਪਾ ਹੋਈ। ਹੁਣ ਗੁਰੂ ਪਿਆਰਿਓ, ਰੋਪੜ ਸਾਈਡ ਤੋਂ, ਮਲੇਰਕੋਟਲੇ ਤੋਂ ਜਾਣ ਵਾਲੇ ਦੁਆਬੇ ਵਾਲੇ ਸਿੰਘ ਸੀ, ਮਾਝੇ ਵਾਲੇ ਨੂੰ ਰੋਕਿਆ ਗਿਆ ਰਾਹ ਵਿੱਚ। ਮਲੇਰਕੋਟਲੇ ਸ਼ਾਹ ਮੁਹੰਮਦ ਨੇ ਰੋਕਿਆ, ਪਤਾ ਲੱਗਿਆ ਕਿ ਸਾਰੇ ਸਿੰਘ ਜਾ ਰਹੇ ਨੇ, ਦੁਬਾਰਾ ਇਕੱਠੇ ਹੋਣਗੇ, ਬੰਦਾ ਸਿੰਘ ਬਹਾਦਰ ਆਗੂ ਹੈ। ਪਰ ਗੁਰੂ ਮਹਾਰਾਜ ਦੀ ਕਿਰਪਾ ਹੋਈ, ਜਿਹੜਾ ਸਮਾਣਾ ਪਿੰਡ ਸੀ ਨਾ ਸਮਾਣਾ, ਇਹ ਸਮਾਣਾ ਪਿੰਡ ਬਹੁਤ ਜ਼ਿਆਦਾ ਅਮੀਰ ਸੀ। ਇਸ ਪਿੰਡ 'ਚ ਬਾਈਸ ਪਾਲਕੀਆਂ ਸੀ ਅਮੀਰਾਂ ਦੀਆਂ, ਥਾਪੜੇ ਹੋਏ ਜਗੀਰਦਾਰ, ਇੰਨੇ ਪੈਸੇ ਵਾਲੇ ਸੀ। ਅਤੇ ਸਮਾਣਾ ਪਿੰਡ ਬਹੁਤ ਜ਼ਿਆਦਾ ਚੁੱਭਦਾ ਸੀ ਬੰਦਾ ਸਿੰਘ ਬਹਾਦਰ ਨੂੰ। ਇਤਿਹਾਸ ਸਾਰਾ ਸੁਣਿਆ ਸੀ ਕਿ ਇੱਥੋਂ ਦੇ ਹੀ ਜਿਹੜੇ ਜਲਾਦ ਹੋਏ ਨੇ, ਆਸਲ ਬੇਗ ਅਤੇ ਬਾਸਲ ਬੇਗ, ਸਾਸਲ ਬੇਗ ਅਤੇ ਬਾਸਲ ਬੇਗ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਨੌਵੇਂ ਪਾਤਸ਼ਾਹ ਦੇ ਜਿਹੜਾ ਜਲਾਦ ਸੀ ਉਸ ਪਿੰਡ ਦਾ ਸੀ। ਇਸ ਕਰਕੇ ਇਸ ਪਿੰਡ ਨੂੰ ਢਾਹਣਾ ਇਹਨਾਂ ਦੇ ਮਨ ਵਿੱਚ ਪੂਰਾ ਸੀ, ਜਿਹਨਾਂ ਜ਼ਾਲਮਾਂ ਨੇ ਸਾਡੇ ਗੁਰੂ ਸਾਹਿਬ ਨਾਲ ਇੰਨਾ ਕੀਤਾ, ਇਹ ਪਿੰਡ ਨੂੰ ਸੋਧਾ ਲਾਉਣਾ। ਪਹਿਲੀ ਚੜ੍ਹਾਈ ਕੀਤੀ ਗੁਰੂ ਪਿਆਰੇ ਸਮਾਣਾ ਪਿੰਡ 'ਤੇ। ਸਵੇਰੇ ਹਮਲਾ ਕੀਤਾ ਚਾਰ ਵਜੇ ਮਹਾਰਾਜ ਕਿਰਪਾ ਨਾਲ, ਸ਼ਾਮ ਦੇ ਛੇ ਵਜੇ ਤੱਕ ਪੂਰਾ ਪਿੰਡ ਤਹਿਸ ਨਹਿਸ ਮਿੱਟੀ ਮਿਲਾ ਦਿੱਤਾ। ਪਹਿਲਾ ਜੰਗ ਯੁੱਧ ਕੀਤਾ, ਮਾਰ ਲੜਾਈ ਕੀਤੀ ਬੰਦਾ ਸਿੰਘ ਬਹਾਦਰ ਨੇ ਸਿੰਘਾਂ ਦੇ ਨਾਲ। ਉੱਥੋਂ ਗੁਰੂ ਪਿਆਰਿਓ ਬਹੁਤ ਕਿਰਪਾ ਹੋਈ। ਇੱਥੋਂ ਸਰਹੰਦ ਸੀਗਾ ਵੀਹ ਮੀਲ ਦੂਰ।
ਤੇ ਪਤਾ ਲੱਗ ਗਿਆ ਸੂਬਾ ਸਰਹੰਦ ਨੂੰ ਵੀ ਜਿਹੜਾ ਪਿੰਡ ਸਮਾਣਾ ਸੀ ਲੁੱਟਿਆ ਗਿਆ, ਤਹਿਸ ਨਹਿਸ ਕੀਤਾ ਬੰਦਾ ਸਿੰਘ ਬਹਾਦਰ ਨੇ, ਇੰਨੇ ਸਿੰਘ ਰਲ ਲਏ ਨੇ। ਲੋਕਾਂ ਨੇ ਜਾ ਕੇ ਸੁਨੇਹੇ ਦਿੱਤੇ, ਦੱਸਿਆ ਜਿਹੜੇ ਸੀਗੇ ਚੁਗਲਖੋਰ। ਅਤੇ ਉੱਧਰੋਂ ਆ ਕੇ ਫਿਰ ਜਿਹੜਾ ਸ਼ੇਰ ਮੁਹੰਮਦ ਸੀ ਮਲੇਰਕੋਟਲੇ ਰੋਕਦਾ, ਉਹਨਾਂ ਸਿੰਘਾਂ ਦੇ ਦੁਆਬੇ ਤੋਂ ਆਉਣ ਵਾਲੇ ਸੀ। ਅਤੇ ਹੁਣ ਇਹਨਾਂ ਕੋਲ ਸੀਗੇ ਨੇਜੇ, ਤਲਵਾਰਾਂ, ਤੀਰ। ਜ਼ਾਲਮ ਕੋਲ ਸੀ ਸੀਗੇ ਸੂਬਾ ਨੂੰ ਤੋਪਾਂ, ਬੰਦੂਕਾਂ। ਅਤੇ ਬਹੁਤ ਵਿਉਂਤ ਨਾਲ ਨਾ ਇਹਨਾਂ ਨੇ ਕੀ ਕੀਤਾ ਗੁਰੂ ਪਿਆਰਿਓ, ਇੱਕ ਸੀਗਾ ਮੁਸਕਾਬਾਦ, ਇੱਥੇ ਹਮਲਾ ਕੀਤਾ, ਫਿਰ ਇੱਥੋਂ ਤੋਪਾਂ ਲੁੱਟੀਆਂ, ਤੋਪ ਸੀ ਇਹਨਾਂ ਕੋਲ। ਉੱਥੇ ਸਢੌਰੇ ਦੇ ਕੋਲ ਕਪੂਰੀ, ਕਪੂਰੀ ਗੁਰੂ ਪਿਆਰਿਓ ਕੁਤਬੁਦੀਨ ਇੱਕ ਨਵਾਬ ਹੋਇਆ, ਉੱਥੇ ਹਮਲਾ ਕੀਤਾ। ਕਿਉਂਕਿ ਪੀਰ ਬੁੱਧੂ ਸ਼ਾਹ ਨੇ ਭੰਗਾਣ ਯੁੱਧ ਵਿੱਚ ਬਾਜਾਂ ਵਾਲੇ ਮਰ ਬਹੁਤ ਸਾਥ ਦਿੱਤਾ ਸੀ। ਅਸਮਾਨ ਖਾਨ ਜੋ ਉਸੇ ਦਾ ਨਵਾਬ ਸੀਗਾ, ਉਹਨੇ ਜ਼ਾਲਮ ਨੇ ਪਤਾ ਲੱਗਿਆ ਬਾਅਦ ਵਿੱਚ ਪੀਰ ਬੁੱਧੂ ਸ਼ਾਹ ਨੂੰ ਕੈਦ ਕੀਤਾ, ਤਸੀਹੇ ਦਿੱਤੇ, ਮਿੱਟੀ ਦੱਬ ਦਿੱਤਾ, ਸਿਰ ਬਾਹਰ ਛੱਡਿਆ, ਗਰਮ ਗੁੜ ਪਾ ਕੇ ਕੀੜੀਆਂ ਨਾਲ ਭਾਵ ਉਹਨਾਂ ਇੰਨੀ ਬੁਰੀ ਤਰ੍ਹਾਂ ਸ਼ਹੀਦ ਕੀਤਾ। ਅਤੇ ਸੋਧਾ ਲਾਉਣਾ ਸੀਗਾ ਬੰਦਾ ਸਿੰਘ ਬਹਾਦਰ ਨੇ ਅਸਮਾਨ ਖਾਨ ਨੂੰ। ਫਿਰ ਚੜ੍ਹਾਈ ਕੀਤੀ ਕਪੂਰੀ 'ਤੇ, ਪੂਰਾ ਸੋਧਾ ਲਾ ਕੇ ਉਸਨੇ ਮਾਰ ਮੁਕਾਇਆ। ਭਾਵ ਦੇਖੋ ਗਿਣ ਗਿਣ ਕੇ ਬਦਲ ਲਏ ਆ। ਭਾਵੇਂ ਗੁਰੂ ਪਿਆਰਿਓ ਸਮਾਣਾ ਸੀ, ਭਾਵੇਂ ਕਪੂਰੀ ਵਾਲਾ ਜੀ ਅਸਮਾਨ ਖਾਨ ਸੀ, ਮੁਸਕਾਬਾਦ ਵਾਲੀ ਜੰਗ ਉਹ ਤੋਪਾਂ ਲਈਆਂ ਉੱਥੇ, ਅਤੇ ਇੱਥੇ ਗੁਰੂ ਪਿਆਰਿਓ ਸਹਿਜ ਸੁਭਾਏ ਕਿਰਪਾ ਹੋਈ ਮਹਾਰਾਜ ਜੀਆਂ ਦੀ। ਜਦੋਂ ਪਤਾ ਲੱਗ ਜਾਂਦਾ ਨਾ ਵਜੀਦਾ ਖਾਨ, ਉਹ ਫਿਰ ਜਿਹੜਾ ਸੀਗਾ ਚੰਦੂ, ਉਹ ਗੁਰੂ ਪਿਆਰਿਓ ਸੁੱਚਾ ਨੰਦ, ਉਹਦਾ ਭਤੀਜਾ ਸੀ ਵਾਹਿਗੁਰੂ ਗੰਡਾ ਮੱਲ। ਸੁੱਚਾ ਨੰਦ ਜ਼ਾਲਮ ਸੀ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਾਸਤੇ ਜਿਹਨੇ ਬਹੁਤ ਭੂਮਿਕਾ ਨਿਭਾਈ ਸੀ। ਉਹਦਾ ਭਤੀਜਾ ਗੰਡਾ ਮੱਲ ਸੌ ਫੌ ਹਜ਼ਾਰ ਫੌਜੀ ਲੈ ਕੇ ਵਜੀਦਾ ਖਾਨ ਨੇ ਭੇਜਿਆ, ਸਲਾਹ ਬਣਾ ਕੇ ਵੀ ਜਾ ਤੂੰ ਰਲ ਜਾ ਬੰਦਾ ਸਿੰਘ ਬਹਾਦਰ ਫੌਜ ਵਿੱਚ, ਅਤੇ ਜਦੋਂ ਪਾਸਾ ਲੜਾਈ ਹੋਏਗੀ ਰੌਲਾ ਪਾ ਦੇਣਾ ਵੀ ਸਿੰਘ ਹਾਰਨ, ਪਿੱਛੇ ਮੁੜ ਜਾਣਾ ਅਤੇ ਸਾਰਾ ਰੌਲਾ ਫੈਲਾ ਦੇਣਾ ਵੀ ਸਿੰਘ ਹਾਰ ਗਏ, ਸਿੰਘ ਹਾਰ ਗਏ, ਤਾਂ ਕਿ ਦਹਿਸ਼ਤ ਫੈਲ ਜੇ ਕਿ ਸਿੰਘਾਂ ਦੀ ਹਾਰ ਹੋ ਗਈ। ਗੁਰੂ ਪਿਆਰਿਓ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ ਬੰਦਾ ਸਿੰਘ ਬਹਾਦਰ, ਥਾਪੜਾ ਜੀ ਬਾਜਾਂ ਵਾਲੇ ਦਾ ਆ ਗਿਆ ਏ, ਗੰਡਾ ਮੱਲ ਹਜ਼ਾਰ ਸੇ ਫੌਜੀ ਲੈ ਕੇ ਰੱਖ ਲਿਆ। ਪਰ ਇਸ ਨੂੰ ਬਾਜ ਸਿੰਘ ਨੂੰ ਕਿਹਾ ਕਿ ਪਿੱਛੇ ਲਾਓ, ਬਿਲਕੁਲ ਸਭ ਤੋਂ ਲਾਸਟ ਵਿੱਚ ਆਪਣੇ ਸਿੰਘਾਂ ਦੇ ਨਜ਼ਰ ਰੱਖਣੀ। ਉਹੀ ਗੱਲ ਹੋਈ ਜਿਵੇਂ ਜੰਗ ਹੋ ਜਾਂਦੀ ਸੀ ਨਾ, ਇਹ ਰੌਲਾ ਪਾਉਣਾ ਸ਼ੁਰੂ ਕੀਤਾ ਅਤੇ ਫਿਰ ਬਾਜਾ ਸਿੰਘ ਸੀ, ਬਾਜ ਸਿੰਘ ਸਿੰਘ ਯੋਧਾ, ਉਹਨਾਂ ਨੇ ਬਿਲਕੁਲ ਸੋਧਾ ਲਾਇਆ, ਭਾਵ ਇਹ ਚਾਲ ਫੇਲ ਹੋ ਗਈ ਵਜੀਦਾ ਖਾਨ ਦੀ। ਹੁਣ ਚੱਪੜ ਚਿੜੀ ਦਾ ਸਥਾਨ, ਇੱਥੇ ਗੁਰੂ ਪਿਆਰ ਜੰਗ ਹੁੰਦੀ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਫਤਿਹ ਮੋਰਚਾ ਹੁੰਦਾ ਹੈ ਤੇ ਸਰਹੰਦ ਦੀ ਫਤਿਹ ਹੁੰਦੀ ਹੈ। ਸੁੱਚਾ ਨੰਦ ਨੂੰ ਮਾਰਿਆ ਗੁਰੂ ਪਿਆਰਿਓ ਤੇ ਨਕੇਲ ਨੱਕ 'ਚ ਪਾ ਕੇ ਧੋਇਆ ਉਹਨੂੰ, ਨੱਕ 'ਚ ਨਕੇਲ ਪਾ ਕੇ ਧੋਇਆ ਬੁਰੀ ਤਰ੍ਹਾਂ, ਬਦਲੇ ਲਏ ਗਿਣ ਗਿਣ ਕੇ ਤੇ ਵਜੀਦਾ ਖਾਨ ਨੂੰ ਬਲਦਾਂ ਦੇ ਪਿੱਛੇ ਲਾ ਕੇ ਢੋਇਆ, ਖਿੱਚਿਆ, ਧੋਇਆ। ਭਾਵ ਫਤਿਹ ਹੋਈ ਤੇ ਗੁਰੂ ਮਹਾਰਾਜ ਕਿਰਪਾ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਜ਼ਾਲਮਾਂ ਦਾ। ਕਹਿਣ ਦਾ ਭਾਵ ਸਰਹੰਦ ਦੀ ਤਹਿਸ ਨਹਿਸ ਇੱਟ ਨਾਲ ਇੱਟ ਵਜਾ ਦਿੱਤੀ ਤੇ ਬਾਜਾਂ ਵਾਲੇ ਦੀ ਕਿਰਪਾ ਹੋਈ, ਸਿੰਘਾਂ ਦੀ ਫਤਿਹ ਹੋਈ। ਉਸ ਤੋਂ ਬਾਅਦ ਗੁਰੂ ਪਿਆਰਿਓ ਲੋਹਗੜ੍ਹ ਸਥਾਨ ਤੇ ਆ ਕੇ ਸੀ, ਜਿਹਨਾਂ ਨੇ ਲੁੱਟਿਆ ਸੀ ਨਾ ਦੋ ਕਰੋੜ ਰੁਪਈਆ ਉਸ ਸਮੇਂ ਦਾ, ਦੋ ਕਰੋੜ ਸਰਹੰਦ ਤੋਂ, ਸੂਬਾ ਸਰਹੰਦ ਤੋਂ ਲੁੱਟ ਕੇ ਜਿਹੜਾ ਬਣਿਆ ਸੀ ਉਹ ਸਾਰਾ ਲੋਹਗੜ੍ਹ ਰਾਜਧਾਨੀ ਬਣਾਈ ਸਿੱਖਾਂ ਦੀ ਬੰਦਾ ਸਿੰਘ ਬਹਾਦਰ ਨੇ। ਤੇ ਬਾਜ ਸਿੰਘ ਇੱਥੇ ਗੁਰੂ ਪਿਆਰਿਓ ਬਣਾਇਆ ਮੁੱਖ ਜੋ ਸੇਵਾਦਾਰ ਸੀ, ਉਹਨੂੰ ਛੱਡਿਆ। ਆਪ ਕਦੇ ਨਹੀਂ ਬੰਦਾ ਸਿੰਘ ਬਹਾਦਰ ਮਹਾਰਾਜ ਸੇਵਾ ਦੇ ਬੰਦਾ ਹੀ ਰਹੇ, ਬਸ ਕਹਿਣ ਦਾ ਭਾਵ ਜੋ ਕਹਿ ਕੇ ਆਏ ਸੀ ਨਾ ਮਹਾਰਾਜ ਮੈਂ ਤੇਰਾ ਬੰਦਾ ਸੇਵਕ ਹਾਂ, ਗੋਲੇ ਰਹੇ। ਤੇ ਗੁਰੂ ਪਿਆਰੇ ਫਿਰ ਸਿੱਕਾ ਚਲਾਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਤੇ ਬਾਜਾਂ ਵਾਲੇ ਦੇ ਨਾਂ ਤੇ ਪਹਿਲੇ ਵਾਰੀ ਲੋਹਗੜ੍ਹ ਰਾਜਧਾਨੀ ਬਣੀ, ਸਿੱਕਾ ਚੱਲਿਆ ਤੇ ਬਹੁਤ ਬੱਲੇ ਬੱਲੇ ਹੋ ਗਈ। ਬਾਰਾਂ ਫਿਰ ਸਿੰਘਾਂ ਦਾ ਬੋਲਬਾਲਾ, ਬਹੁਤ ਸਿੰਘ ਰਲ ਪਏ। ਉਧਰੋਂ ਜਿਹੜਾ ਦੱਖਣ ਤੋਂ ਬਹਾਦਰ ਸ਼ਾਹ, ਹੁਣ ਪਤਾ ਲੱਗਿਆ ਬਗਾਵਤ ਹੋ ਰਹੀ ਹੈ, ਉਹ ਜ਼ਾਲਮ ਵੀ ਆ ਜਾਂਦਾ ਵਾਪਸ। ਉਹ ਆ ਕੇ ਲੋਹਗੜ੍ਹ ਨੂੰ ਘੇਰਾ ਪਾ ਲੈਂਦਾ ਹੈ, ਪਰ ਹਿੰਮਤ ਨਹੀਂ ਪੈਂਦੀ ਉਹਦੀ ਕਿ ਉਹ ਭਾਈ ਬੰਦਾ ਸਿੰਘ ਬਹਾਦਰ ਨੂੰ ਫੜ ਲਵੇ, ਅੰਦਰ ਵੜ ਜਾਵੇ ਕਿਲ੍ਹੇ ਦੇ। ਕਈ ਮਹੀਨੇ ਕਿਲ੍ਹੇ ਦੇ ਘੇਰਾ ਪਿਆ ਰਿਹਾ। ਬੰਦਾ ਸਿੰਘ ਇੱਥੋਂ ਬੰਦਾ ਬਹਾਦਰ ਜੀ ਕਿਲ੍ਹਾ ਛੱਡ ਕੇ ਫਰਾਰ ਨਿਕਲ ਗਏ, ਬਿਨਾਂ ਜ਼ਾਲਮ ਪਤਾ ਲੱਗਿਆ ਨਾ। ਹੁਣ ਬਹਾਦਰ ਸ਼ਾਹ ਇੰਨਾ ਤਕੜਾ ਬਾਦਸ਼ਾਹ, ਇੰਨੀ ਫੌਜ ਸੀਗੀ, ਉਹ ਹੈਰਾਨ ਹੋ ਗਿਆ ਵੀ ਇੰਨਾ ਤਕੜਾ ਕੋਈ ਪਹਿਲਾਂ ਨਾ ਸੁਣਿਆ ਸੀ। ਉਹ ਨਾ ਇਸੇ ਗੱਲ ਪਾਗਲ ਹੋ ਗਿਆ। ਉਹਨੇ ਆਪਣੇ ਇਲਾਕੇ 'ਚ ਸਾਰੇ ਕੁੱਤੇ ਗਧੇ ਉਹ ਸਭ ਬਾਹਰ ਭਜਵਾਤੇ। ਕਿਉਂ? ਉਹਨੂੰ ਪਤਾ ਹੈ ਵੀ ਜਦੋਂ ਬੰਦਾ ਸਿੰਘ ਬਾਜ ਸਿੰਘ ਆਉਂਦੇ ਨੇ ਤੇ ਕੁੱਤੇ ਭੌਂਕਦੇ ਨੇ ਤੇ ਘੋੜੇ ਆਉਂਦੇ ਨੇ, ਗਧਿਆਂ ਦੀ ਆਵਾਜ਼ ਆਉਂਦੀ ਹੈ। ਉਹ ਉਸਨੇ ਕੁਛ ਛੱਡਿਆ ਨਹੀਂ ਆਪਣੇ ਇਲਾਕੇ 'ਚ। ਆਖਰਕਾਰ ਉਹਦੀ ਮੈਂਟਲੀ ਹਰਾ ਇੰਨੀ ਹੋ ਗਈ, ਇੰਨੀ ਹੋ ਗਈ, ਮੌਤ ਹੀ ਹੋ ਜਾਂਦੀ ਬਾਅਦ ਵਿੱਚ। ਉਹਦਾ ਭਤੀਜਾ ਫਿਰ ਉਸ ਤੋਂ ਬਾਅਦ ਗੁਰੂ ਪਿਆਰੇ ਜਦੋਂ ਗੱਦੀ 'ਤੇ ਬੈਠ, ਦਿੱਲੀ ਬੈਠਦਾ ਗੱਦੀ 'ਤੇ ਫਖਰੁਸ਼ੀਰ, ਉਹ ਜ਼ਾਲਮ ਫਿਰ ਦੁਬਾਰਾ ਪਿੱਛੇ ਪੈ ਜਾਂਦਾ ਬੰਦਾ ਸਿੰਘ ਬਹਾਦਰ ਦੇ। ਨੰਗਲ ਦੀ ਗੜ੍ਹੀ ਜੋ ਗੁਰੂ ਗੜ੍ਹੀ ਹੈ ਜਿੱਥੇ ਮਹਾਰਾਜ ਕਿਰਪਾ ਨਾਲ ਫਿਰ ਦੁਬਾਰਾ ਤਿਆਰ ਕੀਤਾ ਕਿਲ੍ਹਾ ਸੀ, ਉੱਥੇ ਘੇਰਾ ਪੈ ਜਾਂਦਾ ਹੈ। ਅੰਦਰੋਂ ਨਹੀਂ ਜਾਂਦੇ ਪਰ ਘੇਰਾ ਪੈਣ ਤੋਂ ਬਾਅਦ ਅੱਠ ਕੁ ਮਹੀਨੇ ਸਿੰਘਾਂ ਨੇ ਕੀ ਕਰਨਾ, ਰਾਤ ਨੂੰ ਬਾਹਰ ਆਉਣਾ, ਭੇਸ ਬਦਲ ਕੇ ਉਹਨਾਂ ਕੋਲੋਂ ਹੀ ਮਾਲ ਖੋਹ ਲੈਣਾ, ਅਨਾਜ ਖੋਹ ਲੈਣਾ ਤੇ ਅੰਦਰ ਚਲੇ ਜਾਣਾ। ਜ਼ਾਲਮ ਦੇਖੇ ਪੇਸ਼ ਨਹੀਂ ਜਾ ਰਹੀ, ਫਿਰ ਉਹਨਾਂ ਗੇ- ਬੂਹਿਆਂ ਦੇ ਬਾਹਰ ਨਾ ਦੀਵਾਰਾਂ ਚਿਣਤੀਆਂ, ਬਹੁਤ ਵੱਡੀ ਵੱਡੀਆਂ, ਸਾਰੇ ਗੇਟ ਬੰਦ ਕਰਤੇ ਬਾਹਰ ਤੋਂ। ਹੁਣ ਗੁਰੂ ਪਿਆਰੇ ਉਸ ਤੋਂ ਬਾਅਦ ਸਾਰਾ ਰਾਸ਼ਨ ਪਾਣੀ ਰਸਦ ਬੰਦ ਹੋ ਗਈ। ਲਗਾਤਾਰ ਰਾਸ਼ਨ ਪਾਣੀ ਬੰਦ ਹੋ ਗਿਆ ਤੇ ਸਹਿ ਸਿਪਾਹੀ ਫਿਰ ਨੁਕਸਾਨ ਹੋਣਾ ਸੀ ਸਿੰਘਾਂ ਦਾ। ਸਰੀਰ ਕਮਜ਼ੋਰ ਹੋ ਗਏ, ਪੱਤੇ ਖਾਏ, ਕਹਿਣ ਦਾ ਭਾਵ ਗੁਜ਼ਰਾਨ ਕੀਤਾ, ਹੋਰ ਮਾਸ ਵੀ ਵੱਢ ਕੇ ਖਾਣਾ ਪਿਆ, ਘੋੜਿਆਂ ਦਾ ਮਾਸ ਵੀ ਖਾਣਾ ਪਿਆ। ਆਖਰਕਾਰ ਇੱਕ ਸਮਾਂ ਆਉਂਦਾ ਬਾਬਾ ਵਿਨੋਦ ਸਿੰਘ ਤੇ ਬੰਦਾ ਸਿੰਘ ਦੀ ਤਰਕ ਹੋ ਜਾਂਦੀ ਹੈ। ਬੰਦਾ ਸਿੰਘ ਜੀ ਕਹਿੰਦੇ ਗੜ੍ਹੀ ਵਿੱਚ ਹੀ ਲੜਾਂਗੇ ਰਹਿ ਕੇ, ਵਿਨੋਦ ਸਿੰਘ ਬਾਬਾ ਜੀ ਕਹਿੰਦੇ ਬਾਹਰ ਜਾ ਕੇ ਲੜਾਂਗੇ। ਇਸ ਗੱਲ 'ਤੇ ਇੰਨਾ ਬੜਾ ਮਤਭੇਦ ਹੋ ਗਿਆ ਕਿ ਤਲਵਾਰਾਂ ਕੱਢ ਲਈਆਂ। ਫਿਰ ਗੁਰੂ ਪਿਆਰਿਓ ਜਿਹੜਾ ਕਾਹਲ ਸਿੰਘ ਸੀ, ਕਾਹਲ ਸਿੰਘ ਉਹਦਾ ਪੁੱਤਰ ਸੀ ਵਿਨੋਦ ਦਾ, ਬਾਬਾ ਜੀ ਦਾ, ਉਹਨਾਂ ਨੇ ਰਜ਼ਾਮੰਦੀ ਕਰਾਈ ਕਿ ਜਿਹਨੇ ਬਾਹਰ ਜਾਣਾ ਜਾਓ, ਜਿਹੜਾ ਅੰਦਰ ਰਹਿਣਾ ਅੰਦਰ ਰਹੋ। ਤੇ ਵਿਨੋਦ ਸਿੰਘ ਬਾਹਰ ਆ ਗਏ ਸਿੰਘਾਂ ਦੇ ਨਾਲ। ਉਸ ਤੋਂ ਬਾਅਦ ਹੁਣ ਬਿਲਕੁਲ ਜਦੋਂ ਘੇਰਾ ਪੈ ਗਿਆ, ਬੰਦਾ ਸਿੰਘ ਅੰਦਰ ਨੇ, ਸਿੰਘ ਨਾਲ ਨੇ, ਤੇ ਗੁਰੂ ਪਿਆਰਿਓ ਆਖਰਕਾਰ ਬਿਲਕੁਲ ਜਦੋਂ ਇੰਨੇ ਹਾਲਾਤ ਮੰਦੇ ਹੋ ਗਏ ਵੀ ਹੁਣ ਤਾਂ ਰਾਸ਼ਨ ਬਿਲਕੁਲ ਹੀ ਹੈ ਨਹੀਂ, ਭੁੱਖੇ ਸਿੰਘ ਮਰਨ ਲੱਗ ਪਏ। ਉੱਧਰੋਂ ਜ਼ਕਰੀਆ ਖਾਨ ਫਕਰਸ਼ੀ ਦੇ ਕਹਿਣ ਤੇ ਚਾਲ ਚਲੀ, ਕੁਰਾਨ ਦੇ ਅੰਦਰ ਕਸਮਾਂ ਖਾਈਆਂ ਕਿ ਬੰਦਾ ਸਿੰਘ ਬਹਾਦਰ ਤੁਸੀਂ ਬਾਹਰ ਆ ਜਾਓ, ਤੁਹਾਨੂੰ ਅਸੀਂ ਮਾਫ ਕਰਾ ਦਾਂਗੇ, ਨਵਾਬ ਦੇ ਕੋਲੋਂ ਕੁਝ ਨਹੀਂ ਕਹਾਂਗੇ। ਇਹੋ ਜਿਹੀ ਗੱਲਾਂ ਕਰੀਆਂ, ਝੂਠੀਆਂ ਕਸਮਾਂ ਖਾਈਆਂ, ਕਿਉਂਕਿ ਉਹਨਾਂ ਨੇ ਦੀਵਾਰ ਕਰ ਵੀ ਦਿੱਤੀ ਸੀ ਕਿਲ੍ਹੇ ਦੇ ਚਾਰ ਚੁਫੇਰੇ, ਬੜੀ ਦੀਵਾਰ, ਇੱਕ ਹੋਰ ਉੱਚੀ ਦੀਵਾਰ ਕਰਕੇ ਚੜ੍ਹ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਨਾਮ ਮਤਲਬ ਸਫਲ ਨਹੀਂ ਹੋਣ ਦਿੱਤਾ ਸਿੰਘਾਂ ਨੇ। ਆਖਿਰਕਾਰ ਗੁਰੂ ਪਿਆਰੇ ਬੰਦਾ ਸਿੰਘ ਬਾਹਰ ਆਏ, ਜ਼ਾਲਮਾਂ ਨੇ ਫੜ ਲਏ ਤੇ ਸਿੰਘ ਨਾਲ ਤਿੰਨ ਸੌ ਸਿੰਘ ਨਾਲ ਸੀ ਬਸ, ਤੇ ਫੜ ਕੇ ਕੈਦ ਕਰ ਲਿਆ, ਸਾਰੇ ਸਿੰਘ ਫੜ ਲਏ। ਦਿੱਲੀ ਸੁਨੇਹਾ ਭੇਜਿਆ ਫਕਰ ਨੂੰ ਕਿ ਅਸੀਂ ਜਿਸ ਤੋਂ ਤੁਸੀਂ ਖੌਫ ਖਾਂਦੇ ਸੀ ਉਸ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ, ਦੱਸੋ ਇੱਥੇ ਮਾਰੀਏ, ਤੁਹਾਡੇ ਕੋਲ ਲੈ ਕੇ ਆਈਏ। ਉਹ ਬੜਾ ਖੁਸ਼ ਹੋਇਆ। ਮੋਹਰਾਂ ਵੰਡੀਆਂ ਜਨਤਾ ਨੂੰ, ਪ੍ਰਜਾ ਨੂੰ ਬਹੁਤ ਖੁਸ਼ੀ ਦਾ ਦਿਨ ਹੈ, ਦਿੱਲੀ ਬੁਲਾਏ ਗਏ, ਲੈ ਗਏ। ਰਾਹ ਵਿੱਚ ਜ਼ਕਰੀਆ ਖਾਨ ਸੋਚਦਾ ਹੈ, ਨਾਲ ਹੋਰ ਸੀ ਵੀ ਇਹ ਪਿੰਜਰੇ ਵਰਗੇ ਇਹਨਾਂ ਦੇ ਸਰੀਰ ਹੋਏ ਨੇ, ਸੁੱਕੇ ਪਏ ਨੇ, ਤਿੰਨ ਸੌ ਸਿੰਘ ਨੇ, ਤੇ ਸੀ ਬੰਨ੍ਹਿਆ ਵੀ ਹੈ, ਜੰਗਲਾ ਲੋਹੇ ਦਾ ਬਣਾਇਆ, ਦੋ ਬੰਦੇ ਨਾਲ ਖੜਾਏ ਨੇ, ਕੋਈ ਉੱਡ ਨਾ ਜਾਏ, ਮਾਰ ਨਾ ਦੇਵੇ, ਤੇ ਆਪਣੀ ਬੇਇੱਜ਼ਤੀ ਹੋਏਗੀ। ਕਿਉਂ? ਇਹ ਸਾਢੇ ਸੱਠ ਹਜ਼ਾਰ ਫੌਜ, ਇਹ ਤਿੰਨ ਸੌ, ਉਹ ਭੁੱਖਣ ਭਾਣੇ, ਕੀ ਕਰੀਏ? ਫਿਰ ਉਹਨਾਂ ਨੇ ਬਹੁਤ ਤਕੜਾ ਜ਼ੁਲਮ ਕਮਾਇਆ ਜ਼ਕਰੀਆ ਖਾਨ ਨੇ ਕੀਤਾ। ਇਲਾਕੇ ਵਿੱਚ ਨਾ ਅਨਾਉਂਸਮੈਂਟ ਕਰਾ ਦਿੱਤੀ, ਕੋਈ ਵੀ ਸਿੰਘ ਮਿਲੇ ਮੁੱਲ ਪਾ ਤੇ ਵੀ ਜਿਹੜਾ ਵੀ ਸਿੰਘ ਨੂੰ ਵੱਢ ਕੇ ਲੈ ਗਿਆ ਸਿਰ, ਇੰਨੇ ਪੈਸੇ ਮਿਲਣਗੇ। ਫਿਰ ਕੀ ਸੀ, ਜ਼ਾਲਮਾਂ ਨੇ ਗੁਰੂ ਪਿਆਰਿਓ ਬਹੁਤ ਜ਼ਿਆਦਾ ਕਹਿਰ ਕਮਾਇਆ, ਸਿੰਘ ਸਾਰੇ ਖਤਮ ਕਰ ਦਿੱਤੇ ਮਾਰ ਮਾਰ ਕੇ ਇਲਾਕੇ ਚੋਂ, ਬਾਲ ਖੋਲ੍ਹ ਕੇ ਉਹਨਾਂ ਸੀਸ ਵੱਢ ਲਿਆ ਨੇ ਅਤੇ ਸੱਤ ਸੌ ਗੱਡਾ ਭਰ ਲਿਆ ਸੀਸਾਂ ਦਾ, ਨੇਜਿਆਂ ਟੰਗ ਲਏ, ਸਿੰਘਣੀਆਂ ਮਾਰ ਦਿੱਤੀਆਂ, ਭਾਵ ਬਹੁਤ ਜ਼ੁਲਮ ਕਮਾਇਆ, ਬਹੁਤ ਕਹਿਰ ਕਮਾਇਆ। ਕੁਝ ਫੜ ਲਏ, ਸੱਤ ਸੌ ਚਾਲੀ ਹੋਰ ਫੜੇ ਗਏ, ਭਾਵ ਤਿੰਨ ਸੌ ਪਹਿਲਾਂ ਸੀ, ਤਿੰਨ ਚਾਰ ਸੌ ਹੋਰ ਫੜੇ ਗਏ, ਸੱਤ ਸੌ ਚਾਲੀ ਹੋ ਜਾਂਦੇ ਨੇ। ਤੇ ਸਾਰ ਦਿੱਲੀ ਪੇਸ਼ ਪੇਸ਼ ਕਰਦੇ ਤੇ ਕਚਹਿਰੀ ਵੀ ਜਾ ਕੇ ਉਹਦੇ ਵਿੱਚ ਸਾਮਲੇ ਦਾ ਬੇਟਾ ਜੋ ਕਿ ਪੌਣੇ ਚਾਰ ਸਾਲ ਜੈ ਸਿੰਘ, ਇਹਦੀ ਧਰਮ ਪਤਨੀ ਗੁਰੂ ਪਿਆਰਿਓ ਵੀ ਨਾਲ ਹੈ, ਬੀਬੀ ਸੁਸ਼ੀਲ ਕੌਰ। ਹੁਣ ਜ਼ਾਲਮ ਦੋ ਹਿੱਸੇ, ਬੰਦਾ ਸਿੰਘ ਬਹਾਦਰ ਅਲੱਗ ਰੱਖਿਆ ਅਤੇ ਬਾਕੀ ਅਲੱਗ ਰੱਖਿਆ। ਕਹਿੰਦੇ ਨੇ ਇਤਿਹਾਸਕਾਰ ਸੱਤ ਸੌ ਚਾਲੀ ਸੀ, ਸੱਤ ਦਿਨ ਪਹਿਲਾਂ ਸੌ ਸੌ ਬੁਲਾਏ, ਪਹਿਲਾਂ ਸੌ ਬੁਲਾਏ। ਇੱਕ ਪਾਸੇ ਕਾਜੀ ਖੜ੍ਹਾ ਹੈ, ਇੱਕ ਪਾਸੇ ਜ਼ਾਲਮ ਕਿਰਪਾਨ ਲੈ ਖੜ੍ਹਾ ਹੈ, ਇੱਕ ਪਾਸੇ ਜਾ ਕਾਜੀ ਕੋਲ ਕੁਰਾਨ ਹੈ ਅਤੇ ਜਲਾਦ ਕੋਲ ਕਿਰਪਾਨ ਹੈ। ਜਾਂ ਤਾਂ ਕੁਰਾਨ ਲੈ ਲਓ ਜਾਂ ਕਿਰਪਾਨ ਮਿਲੇਗੀ, ਵੀ ਮੌਤ ਮਿਲੇਗੀ, ਜਾਂ ਮੁਸਲਮਾਨ ਬਣ ਜਾਓ, ਨਹੀਂ ਮੌਤ ਲਈ ਤਿਆਰ। ਗੁਰੂ ਪਿਆਰੋ ਕੱਲੇ ਕੱਲੇ ਨੂੰ ਸਿੰਘ ਨੂੰ ਬੁਲਾ ਕੇ ਪੁੱਛਿਆ ਗਿਆ। ਪਹਿਲੇ ਦਿਨ ਸੌ ਦੇ ਸੌ ਸਿੰਘ ਸ਼ਹੀਦ ਹੋ ਗਏ, ਇੱਕ ਨੇ ਵੀ ਇਹ ਨਹੀਂ ਕਿਹਾ ਕਿ ਮੈਂ ਮੁਸਲਮਾਨ ਬਣਾਂਗਾ। ਦਿਨ ਦੂਸਰਾ ਆਇਆ, ਫਿਰ ਇਸੇ ਤਰ੍ਹਾਂ ਗੁਰੂ ਪਿਆਰੇ ਸੌ ਸਿੰਘ ਸ਼ਹੀਦ ਹੋ ਗਏ, ਇੱਕ ਨੇ ਵੀ ਇਹ ਨਹੀਂ ਮੰਨੀ। ਤੀਆ ਦਿਨ ਆਇਆ, ਚੌਥਾ ਦਿਨ ਆਇਆ, ਸੌ ਸੌ ਸਿੰਘ ਸ਼ਹੀਦ ਹੋ ਗਏ। ਜਿਹੜਾ ਦਿਨ ਪੰਜਵਾਂ ਆਇਆ, ਇੱਕ ਸਿੰਘ ਹੱਥ ਖੜ੍ਹਾ ਕਰਦਾ, ਕਾਜੀ ਬੜਾ ਖੁਸ਼ ਹੋਇਆ, ਸ਼ਾਇਦ ਇਹ ਨਹੀਂ ਮੰਨ ਜਾਏਗਾ। ਹਾਂਜੀ, ਕਹਿੰਦਾ ਸਾਨੂੰ ਪਰੇਸ਼ਾਨ ਨਾ ਕਰੋ, ਇਹ ਸਾਰੇ ਸਿੰਘ ਬਾਜਾਂ ਵਾਲੇ ਸਿੰਘ ਨੇ, ਇੱਕ ਨੇ ਵੀ ਮੁਸਲਮਾਨ ਨਹੀਂ ਬਣਨਾ, ਸਮਾਂ ਨਾ ਬਰਬਾਦ ਕਰੋ, ਸਭ ਨੂੰ ਛੇਤੀ ਛੇਤੀ ਖਤਮ ਕਰ ਦਿਓ, ਸ਼ਹੀਦੀਆਂ ਪਵਾ ਦਿਓ। ਉਹ ਬੜੇ ਹੈਰਾਨ ਰਹਿ ਗਏ। ਫਿਰ ਗੁਰੂ ਪਿਆਰੋ ਕੀ ਹੋਇਆ, ਸੱਤਵੇਂ ਦਿਨ ਦੀ ਲਾਸ਼ ਸੀ ਨਾ, ਇੱਕ ਮਾਤਾ ਆਉਂਦੀ ਰੋਂਦੀ ਕੁਰਲਾਉਂਦੀ ਕਿ ਮੇਰਾ ਬੇਟਾ ਮੁਸਲਮਾਨ ਨਹੀਂ, ਉਹ ਤੇ ਝੂਠਾ ਫੜਿਆ ਗਿਆ। ਅਫਸਰ ਨੂੰ ਲੈ ਕੇ ਆਉਂਦਾ, ਅਫਸਰ ਉਹਦੀ ਗੱਲ 'ਤੇ ਤਰਸ ਕਰਦਾ, ਚਲੋ ਬੱਚਾ ਛੁਡਾ ਦਿਆਂਗੇ, ਇਹ ਬੱਚਾ ਨਹੀਂ ਮੁਸਲਮਾਨ ਹੈ। ਅਤੇ ਉਹ ਜਿਵੇਂ ਬੱਚੇ ਦੀ ਦੂਸਰੇ ਦਿਨ ਵਾਰੀ ਆਉਣੀ ਸੀ ਮਰਨੇ ਦੀ, ਉਸ ਨੰਬਰ ਸੀ ਉਹ ਸੱਤਵੇਂ ਦਿਨ ਹੀ। ਅਤੇ ਗੁਰੂ ਪਿਆਰੇ ਅਫਸਰ ਕਹਿੰਦਾ, ਬੱਚਾ ਤੂੰ ਭਾਗਾਂ ਵਾਲਾ, ਤੂੰ ਬਚ ਗਿਆ, ਤੇਰੀ ਮਾਂ ਦੀ ਫਰਿਆਦ ਮਨਜ਼ੂਰ ਹੋ ਗਈ, ਤੂੰ ਬਾਹਰ ਆ ਜਾ, ਤੂੰ ਕਹਿ ਦੇ ਤੂੰ ਮੁਸਲਮਾਨ ਬਣ ਗਿਆ ਹੈ, ਤੂੰ ਸਿੱਖ ਨਹੀਂ। ਉਹ ਬੱਚਾ ਨੌਜਵਾਨ ਸੀ, ਵਿਆਹ ਉਹਦਾ ਹੋਇਆ ਸੀ ਹੁਣੇ ਹੁਣੇ, ਅਤੇ ਕਹਿੰਦਾ ਨਹੀਂ, ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਸਿੱਖ ਹਾਂ, ਬਾਜਾਂ ਵਾਲਾ ਸਿੱਖ ਹਾਂ, ਮੈਂ ਮੁਸਲਮਾਨ ਨਹੀਂ ਬਣ ਸਕਦਾ, ਜੋ ਮਰਜ਼ੀ ਕਰੋ। ਗੁਰੂ ਪਿਆਰਿਓ ਮਾਂ ਪਿੱਛੇ ਕੁਰਲਾਉਂਦੀ ਹੈ, ਚੀਕਾਂ ਮਾਰੀ, ਬੇਟਾ ਤੂੰ ਕਹਿ ਦੇ ਤੂੰ ਮੁਸਲਮਾਨ ਬਣ ਜਾ, ਤੂੰ ਬਚ ਜਾਏਗਾ, ਤੇਰੀ ਘਰੇ ਜਨਾਨੀ ਨਵ ਵਿਆਹਤਾ ਬੈਠੀ ਹੈ। ਟਸ ਤੇ ਮਸ ਨਹੀਂ ਹੋਇਆ ਸਿੱਖੀ ਤੇ ਪਰਪੱਕ, ਉਹ ਵੀ ਜ਼ਾਲਮ ਨੇ ਸ਼ਹੀਦ ਕਰ ਦਿੱਤਾ। ਇਸ ਤਰ੍ਹਾਂ ਸੱਤ ਸੌ ਚਾਲੀ ਸਿੰਘ ਗੁਰੂ ਪਿਆਰੋ ਸ਼ਹੀਦ ਹੋ ਗਏ। ਹੁਣ ਬੰਦਾ ਸਿੰਘ ਬਹਾਦਰ ਕੋਲ ਫਿਰ ਜਾਂਦਾ ਜ਼ਕਰੀਆ ਖਾਨ ਦੇ ਅਹਿਲਕਾਰ, ਕਿ ਮੁਸਲਮਾਨ ਬਣ ਜਾਓ, ਤੁਹਾਨੂੰ ਅਸੀਂ ਛੱਡ ਦਿਆਂਗੇ, ਕੋਈ ਗੱਲ ਨਹੀਂ। ਕਿਉਂਕਿ ਭਾਵਨਾ ਇਹ ਸੀ ਵੀ ਬੰਦਾ ਸਿੰਘ ਬਹਾਦਰ ਮਰ ਜਾਣਾ ਤੇ ਜੋ ਕੋਈ ਥੋੜ੍ਹੀ ਗੱਲ ਨਹੀਂ, ਵੀ ਜੇ ਸਾਡੇ ਈਨ ਮੰਨ ਗਿਆ ਨਾ, ਮੁਸਲਮਾਨ ਬਣ ਗਿਆ, ਸਾਡਾ ਬਹੁਤ ਬੜਾ ਮੋਰਚਾ ਫਤਿਹ ਹੋਇਆ। ਹਾਂ, ਅਸੀਂ ਬਾਜਾਂ ਵਾਲੇ ਸਿੱਖ ਨੂੰ ਈਨ ਮਨਾ ਲਈ ਹੈ, ਮੁਸਲਮਾਨ ਬਣ ਗਿਆ। ਤੇ ਕਹਿਣ ਲੱਗਾ ਬੰਦਾ ਸਿੰਘ ਬਹਾਦਰ, ਤੁਸੀਂ ਸਰਸੇ ਸਿੰਘਾਂ 'ਚੋਂ ਦੇਖਿਆ ਕਿੰਨੇ ਮੁਸਲਮਾਨ ਬਣੇ ਨੇ? ਦੱਸੋ। ਜਵਾਬ ਨਹੀਂ ਆਇਆ। ਫਿਰ ਪੁੱਛਿਆ, ਦੱਸੋ ਵੀ ਕਿੰਨੇ ਮੁਸਲਮਾਨ ਬਣੇ ਸੱਤਾਂ ਸੌ ਚਾਲੀ ਚੋਂ? ਕਹਿੰਦੇ ਕੋਈ ਵੀ ਨਹੀਂ। ਫਿਰ ਫਿਰ ਮੇਰੇ ਸਿਪਾਹੀ ਨੇ ਪਰਪੱਕ ਨੇ, ਮੈਂ ਤਾਂ ਬਾਜਾਂ ਵਾਲਾ ਥਾਪੜਾ ਲੈ ਕੇ ਆਇਆ ਹੋਇਆ ਸਿੰਘ ਹਾਂ, ਤੇ ਕੀ ਉਮੀਦ ਕਰਦੇ ਹੋ ਕਿ ਮੈਂ ਮੁਸਲਮਾਨ ਬਣ ਜਾਵਾਂਗਾ? ਜੋ ਮਰਜ਼ੀ ਕਰੋ, ਤੁਹਾਡੇ ਸਾਹਮਣੇ ਆ। ਜ਼ਾਲਮਾਂ ਨੇ ਤਾਂ ਬੱਚਾ ਫਿਰ ਉਹਦੀ ਗੋਦ ਵਿੱਚ ਲਿਆ ਕੇ ਬਿਠਾਇਆ, ਚਾਰ ਕੁ ਸਾਲ ਦਾ ਸੀ, ਛੁਰੀ ਫੜਾਈ, ਲੈ ਤੂੰ ਬੱਚੇ ਨੂੰ ਮਾਰ, ਇਹ ਕੰਮ ਕਰ। ਕਹਿੰਦੇ ਇਹ ਨਹੀਂ ਕੰਮ ਹੋ ਸਕਦਾ, ਸਾਨੂੰ ਆਦੇਸ਼ ਹੈ ਗੁਰੂ ਸਾਹਿਬ ਜੀ ਦਾ, ਕਿਸੇ ਵੀ ਨਿਹੱਥੇ ਤੇ ਤੇ ਬੱਚੇ ਤੇ ਤੇ ਔਰਤ ਤੇ ਵਾਰ ਨਹੀਂ ਕਰਨਾ। ਇਹ ਤੇ ਮੇਰਾ ਬੱਚਾ ਹੈ, ਜੇ ਤੇਰਾ ਬੱਚਾ ਵੀ ਹੁੰਦਾ ਨਾ, ਮੈਂ ਉਸ ਨੂੰ ਵੀ ਨਹੀਂ ਮਾਰਨਾ। ਜ਼ਾਲਮ ਫਿਰ ਪਿੱਛੇ ਹਟ ਗਏ, ਆਪਣੇ ਆਪ ਦਾ ਬੱਚਾ ਲੈ ਕੇ ਜ਼ਾਲਮਾਂ ਨੇ ਤਿੱਖੀ ਛੁਰੀ ਨਾਲ ਸਿਰ ਵੱਢਿਆ, ਕਲੇਜਾ ਕੱਢਿਆ ਤੇ ਟੁਕੜੇ ਕਰਕੇ ਮੂੰਹ 'ਚ ਪੰਨ ਤੁੰਨਿਆ। ਗੁਰੂ ਪਿਆਰਿਓ, ਮਾਸ 'ਚ ਬੋਟੀ ਬੋਟੀ ਕਰਕੇ ਹਾਰ ਪਰੋ ਗਲ 'ਚ ਪਾਇਆ। ਫਿਰ ਜ਼ਾਲਮਾਂ ਨੇ ਸ਼ਹੀਦ ਕੀਤਾ, ਪਹਿਲਾਂ ਅੱਖ ਵੱਢੀ, ਬੈਰਨ ਲੋਹੇ ਨਾਲ ਕੱਢੀ ਸੱਜੀ, ਫਿਰ ਖੱਬੀ, ਹੱਥ ਵੱਢੇ, ਫਿਰ ਪੈਰ ਵੱਢੇ, ਬਾਅਦ ਸੀਸ ਵੱਢਿਆ। ਪਰ ਗੁਰੂ ਪਿਆਰੇ, ਮਹਾਨ ਯੋਧਾ ਬਾਜਾਂ ਵਾਲਾ ਥਾਪੜਾ ਲੈ ਕੇ ਟਸ ਤੋਂ ਮਸ ਨਹੀਂ ਹੋਇਆ, ਸਿੱਖੀ ਪਰਪੱਕਤਾ ਨਾਲ ਨਿਭਾਈ। ਉਹ ਦਿਨ ਸੀ ਨੌ ਜੂਨ ਸਤਾਰਾਂ ਸੌ ਸੋਲਾਂ, ਦਿੱਲੀ। ਜਿੱਥੇ ਸ਼ਹੀਦ ਕੀਤਾ ਗਿਆ ਉਹ ਅਲੱਗ ਸੀ, ਜਿੱਥੇ ਸੱਤ ਸੌ ਚਾਲੀ ਸੀ ਉਹ ਸਥਾਨ ਅਲੱਗ ਸੀ, ਕਿਉਂਕਿ ਜਿੱਥੇ ਉਹਨੂੰ ਸ਼ਹੀਦ ਕੀਤਾ ਉੱਥੇ ਪਹਿਲਾਂ ਉਹ ਬਾਦਸ਼ਾਹ ਬਹਾਦਰ ਸ਼ਾਹ ਦੀ ਉੱਥੇ ਕਬਰ ਸੀ। ਤੇ ਕਿਸੇ ਕਾਜ਼ੀ ਨੇ ਕਿਹਾ ਸੀ, ਜੇ ਤੁਸੀਂ ਬੰਦਾ ਸਿੰਘ ਬਹਾਦਰ ਨੂੰ ਇੱਥੇ ਦੇ ਸਾਹਮਣੇ ਮਾਰ ਕੇ ਉਹਨੂੰ ਦਬਾਓਗੇ ਨਾ, ਤਾਂ ਇਹਦੀ ਰੂਹ ਨੂੰ ਸ਼ਾਂਤੀ ਮਿਲੇਗੀ ਬਹਾਦਰ ਸ਼ਾਹ ਵਾਲੇ ਨੂੰ। ਤਾਂ ਇਹਨੂੰ ਉੱਥੇ ਕੈਦ ਮ- ਕੈਦ ਕੀਤਾ ਸੀ ਤੇ ਉੱਥੇ ਉਹਨੂੰ ਸ਼ਹੀਦ ਕੀਤਾ ਗਿਆ। ਇਹ ਹੈ ਗੁਰੂ ਪਿਆਰੇ ਮਹਾਨ ਜਰਨੈਲ ਯੋਧਾ ਬੰਦਾ ਸਿੰਘ ਬਹਾਦਰ, ਜਿਹਨਾਂ ਨੇ ਸਿੱਕਾ ਚਲਾਇਆ, ਮਹਾਨ ਸਲਤਨਤ ਨੂੰ ਠੱਲ੍ਹ ਪਾਈ ਮੁਗਲਾਂ ਦੀ ਤੇ ਆਪਣਾ ਆਪਾ ਵਾਰ ਗਏ ਤੇ ਬਾਜਾਂ ਵਾਲਾ ਹੁਕਮ ਕਮਾਇਆ। ਗੁਰੂ ਪਿਆਰੇ, ਥੋੜ੍ਹੀ ਜਿਹੀ ਉਮਰ ਵਿੱਚ, ਅੱਠ ਸਾਲ ਵਿੱਚ ਹੀ, ਅੱਠ ਸਾਲ ਸਿਰਫ ਸੰਪਰਕ ਹੋਇਆ ਸੀ ਬਾਜਾਂ। ਸਤਰਾਂ ਸੌ ਅੱਠ ਵਿੱਚ ਬਾਜਾਂ ਵਾਲ ਦੀ ਸ਼ਰਨ ਵਿੱਚ ਆਏ ਤੇ ਸਤਰਾਂ ਸੌ ਸੋਲਾਂ ਸ਼ਹੀਦੀ ਪਾ ਗਏ। ਸਿੱਖ ਰਾਜ ਕਾਇਮ ਵੀ ਕਰ ਗਏ, ਫਿਦਾ ਖਾਨ ਨੂੰ ਮਾਰ ਗਏ, ਸਰਹੰਦ ਨੂੰ ਢਾਹ ਗਏ, ਸਮਾਣਾ ਪਿੰਡ ਖਤਮ ਕਰ ਗਏ, ਸਿੱਖੀ ਦਾ ਰਾਜ ਵੀ ਚਲਾ ਗਏ। ਯੋਧਾ ਬਲਵਾਨ ਮਹਾਨ ਸੀ ਬਾਬਾ ਬੰਦਾ ਸਿੰਘ। ਕੋਟਾਨ ਕੋਟਾਨ ਪ੍ਰਣਾਮ।
ਐਸੇ ਮਹਾਨ ਯੋਧੇ ਨੂੰ ਗੁਰੂ ਮਹਾਰਾਜ ਕਿਰਪਾ ਕਰਨ। ਅਸੀਂ ਭਾਈ ਸਿੱਖ ਸਜੀਏ, ਸੱਚੇ ਗੁਰਸਿੱਖ ਬਣੀਏ, ਉਪਦੇਸ਼ ਕਮਾਈਏ ਗੁਰੂ ਮਹਾਰਾਜ ਬਾਜਾਂ ਵਾਲਿਆਂ ਦਾ, ਸਭ ਦਾ ਭਲਾ ਲੋੜੀਏ। ਦਾਸ ਨੇ ਬਿਲਕੁਲ ਸੰਖੇਪ ਵਿੱਚ ਇਹ ਆਪ ਜੀ ਨਾਲ ਸਾਂਝ ਪਾਈ ਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਚਾਰ ਸਾਲ ਦਾ ਬੱਚਾ ਵੀ ਸ਼ਹੀਦੀਆਂ ਪਾ ਗਿਆ ਬੰਦਾ ਸਿੰਘ ਬਹਾਦਰ। ਕਿੰਨੇ ਸਿੰਘ ਸਿੰਘਣੀਆਂ, ਸੱਤ ਸੌ ਗੱਡਾ ਭਰਨਾ ਸੀ, ਕੱਟ ਕੱਟ ਕੇ, ਸਿਰ ਲਾਹ ਲਾਹ ਕੇ, ਕਿੰਨਾ ਬੰਦਾ ਹੋਇਆ। ਜਿਉਂਦੇ ਸਿੰਘ ਫੜੇ, ਫਿਰ ਉਹ ਮਾਰੇ ਗੁਰੂ ਪਿਆਰੇ ਸੱਤ ਸੌ ਚਾਲੀ ਸਾਹਮਣੇ ਉੱਥੇ ਦਿੱਲੀ ਲਿਜਾ ਕੇ ਇੰਨਾ ਕਤਲੇਆਮ ਹੋਇਆ ਸਿੱਖਾਂ ਤੇ। ਮਹਾਰਾਜ ਧੰਨ ਹੈ ਉਹ ਮਹਾਰਾਜ, ਸਿੱਖ ਟਸ ਤੋਂ ਮਸ ਨਹੀਂ ਹੋਏ, ਸਿੱਖੀ ਸਵਾਸਾਂ ਕੇਸਾਂ ਸਵਾਸ ਨਿਭਾਈ। ਐਸੇ ਯੋਧਿਆਂ ਨੂੰ ਭਾਈ ਨਮਸਕਾਰ ਪ੍ਰਣਾਮ ਕਰੀਏ। ਕੋਟਾਨ ਕੋਟ ਧੰਨਵਾਦ ਗੁਰੂ ਸਾਹਿਬ ਜੀ ਨੂੰ, ਮਹਾਰਾਜ ਨੇ ਅਸੀਸਾਂ ਬਖਸ਼ੀਆਂ। ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਦੇ ਸਿੱਖ, ਧੰਨ ਗੁਰੂ ਧੰਨ ਗੁਰੂ ਪਿਆਰੇ। ਮਹਾਰਾਜ ਕਿਰਪਾ ਕਰਨ, ਬੇਅੰਤ ਭੁੱਲਾਂ ਹੋਣਗੀਆਂ, ਬਖਸ਼ ਲੈਣਾ ਜੀ। ਆਪ ਮਹਾਰਾਜ ਸਹਾਈ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।